ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਕਿਸਾਨ ਵੀਰੋ, ਅੱਜ ਪਹੁੰਚੇ ਹਾਂ ਪਿੰਡ ਰੱਤਾ ਗੁੱਦਾ, ਤਹਿਸੀਲ ਜ਼ਿਲ੍ਹਾ ਇਸ ਪਿੰਡ ਨੂੰ ਸ਼੍ਰੀ ਤਰਨਤਾਰਨ ਸਾਹਿਬ ਲੱਗਦਾ। ਓਨਰ ਵੀਰ ਜਰਮਨ ਸਿੰਘ ਉਹਨਾਂ ਦੇ ਕੋਲ ਆਏ ਆ। ਪਹਿਲਾਂ ਵੀ ਆਪਾਂ ਇਸ ਘਰ ਦੇ ਵਿੱਚੋਂ ਇੱਕ ਵੀਡੀਓ ਸ਼ੂਟ ਕੀਤੀ ਸੀਗੀ, ਤਕਰੀਬਨ ਕੋਈ 20-25 ਕੁ ਦਿਨ ਪਹਿਲਾਂ ਜਾਂ ਮਹੀਨਾ ਕੁ ਪਹਿਲਾਂ। ਪਸ਼ੂ ਵਪਾਰ ਦਾ ਵੀਰ ਹੁਣੀ ਕਿੱਤਾ ਕਰਦੇ ਆ, ਰੂਟੀਨ ਦੇ ਵਿੱਚ ਹੀ ਪਸ਼ੂ ਇਸ ਕਿੱਲੇ ਤੇ ਆਉਂਦੇ ਰਹਿੰਦੇ ਆ, ਵਿਕਰੀ ਦਾ ਖਾਸ ਤੌਰ ਤੇ ਕੰਮ ਆ। ਅੱਜ ਇਸ ਵੀਡੀਓ ਦੇ ਵਿੱਚ ਨਗ ਆਪਾਂ ਤੁਹਾਨੂੰ ਟੋਟਲ ਤਿੰਨ ਤੋਂ ਚਾਰ ਕੁ ਨਗ ਦਿਖਾਉਣੇ ਆ। ਤਿੰਨ ਵਹਿੜਾਂ ਤੁਸੀਂ ਸਾਹਮਣੇ ਦੇਖ ਰਹੇ ਜੇ, ਇੱਕ ਮੱਝ ਦਿਖਾ ਦਿਆਂਗੇ ਤੁਹਾਨੂੰ। ਕੋਈ 12 13 13 ਕਿਲੋ ਦੁੱਧ ਉਸ ਮਹਿ ਦੇ ਥੱਲੇ ਹੁਣ ਮੌਕੇ ਤੇ ਹਾਜ਼ਰ। ਇੱਕ ਵਹਿੜ ਸੂਈ ਸਵਾਈ ਦਿਖਾਵਾਂਗੇ ਤੁਹਾਨੂੰ, ਇੱਕ ਵੱਛੀ ਤਕਰੀਬਨ ਗੱਭਣ ਤਿਆਰੀ ਤੇ ਆ ਤੇ ਇੱਕ ਦੁੱਧੋਂ ਡਰਾਈ ਆ ਵਹਿੜ, ਤੁਹਾਨੂੰ ਕੋਈ 5 ਕੁ ਮਹੀਨਿਆਂ ਦੀ ਗੱਭਣ ਮਿਲ ਜੂਗੀ। ਠੀਕ ਆ ਜੀ। ਜਰਸੀ ਬਰੀਡ ਦੇ ਵਿੱਚ ਰੰਗ ਬਿਲਕੁਲ ਬਲੈਕ। ਅੱਜ ਕਿਸਾਨ ਵੀਰੋ ਤਰੀਕ 11 ਜੂਨ ਤੇ ਸਮਾਂ ਕੋਈ ਮਾਰਨਿੰਗ ਦੇ 10 10:30 ਵਜੇ ਦਾ ਟਾਈਮ ਆ। ਚਾਰ ਨਗ ਆ, ਬਾਕੀ ਕੋਈ ਵੀ ਖਰੀਦਦਾਰ ਭਰਾ ਇੱਥੇ ਆਣ ਕੇ ਆਪਣੀ ਦੋ ਟਾਈਮ ਚੋ ਕੇ ਤਸੱਲੀ ਕਰ ਸਕਦੇ ਹੋ ਤੁਸੀਂ। ਜਿਹੜੇ ਨਗ ਆਪਾਂ ਤੁਹਾਨੂੰ ਸਵੇਰੇ ਸਵੇਰੇ ਦਿਖਾਵਾਂਗੇ। ਗੱਭਣ ਪਸ਼ੂ ਆਪਣਾ ਚੌਂ ਥਣਾਂ ਦੀ ਤਿੱਪ ਕੇ ਭਰਾ ਕੇ ਤਸੱਲੀ ਆ, ਉਹ ਵੀ ਯਕੀਨੀ ਬਣਾ ਲਿਆ ਜੇ। ਸੋ ਨਾਲ ਲੱਗਦੇ ਪਿੰਡ ਅਲੀਪੁਰ, ਕੋਟਦਾਤਾ, ਇਹ ਪਿੰਡ ਦੋਸਤੋ ਥੋੜੀ ਥੋੜੀ ਦੂਰੀ ਤੇ ਆ। ਠੱਠੀਆਂ ਖੁਰਦ ਪਿੰਡ ਵੀ ਲਾਗੇ ਆ। ਪੂਰੀ ਗੱਲਬਾਤ ਕਰਦੇ ਆ, ਸੋ ਸਾਰੇ ਭਰਾ ਆਪਣੇ ਵੀਡੀਓ ਦੇ ਨਾਲ ਤੁਸੀਂ ਐਂਡ ਤੱਕ ਜੁੜੇ ਰਹੋ। ਸਭ ਤੋਂ ਪਹਿਲਾਂ ਜਰਮਨ ਭਾਈ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਵੀਰ ਜੀ, ਠੀਕ ਠਾਕ ਹੋ?
ਹਾਂ, ਚੜ੍ਹਦੀ ਕਲਾ ਜੀ।
ਜਰਮਨ ਵੀਰੇ, ਉਦੋਂ ਇੱਕ ਵੀਡੀਓ ਪਾਈ ਸੀ ਆਪਾਂ, ਤਕਰੀਬਨ ਮਹੀਨੇ ਕੁ ਦੇ ਆਣ ਬਾਣ ਜਿਹੜਾ ਸਮਾਂ ਹੋ ਗਿਆ, ਮਹੀਨਾ ਕੀ ਹੋ ਗਿਆ।
ਹਾਂਜੀ। ਹਾਂਜੀ ਹਾਂਜੀ।
ਮਾਲ ਮੈਨੂੰ ਲੱਗਦਾ ਵੀ ਉਦੋਂ ਮਿੰਟਾਂ ਸਕਿੰਟਾਂ ਦੀ ਖੇਡ ਸੀਗੀ।
ਉਦੋਂ ਦੋ ਹੀ ਵੈੜਾਂ ਵੇਖੀਆਂ।
ਠੀਕ ਹੈ ਵੀਰੇ।
ਹਾਂਜੀ।
ਵਹਿੜਾਂ ਅੱਜ ਆਪਣੇ ਕੋਲ ਟੋਟਲ ਤਿੰਨ ਆ ਤੇ ਇੱਕ ਆਪਾਂ ਮੱਝ ਦਿਖਾ ਦੇਣੀ ਆ।
ਹਾਂਜੀ, ਇੱਕ ਮੱਝ ਆ, ਇੱਕ ਆਹ ਵੈੜ ਆ ਸੂਣ ਵਾਲੀ, ਆਹ ਸੂਈ ਆ।
ਠੀਕ ਆ ਜੀ।
ਉਹਨੂੰ ਪੰਜਵਾਂ ਮਹੀਨਾ ਲੱਗ ਜਾਣਾ 20 ਤਰੀਕ ਨੂੰ।
ਠੀਕ ਹੈ ਜੀ।
ਜਰਸੀ ਵੱਛੀ ਨੂੰ।
ਠੀਕ ਹੈ, ਠੀਕ ਹੈ।
ਹਾਂਜੀ।
ਵੀ ਸੂਏ ਨਗ ਅੱਜ ਆਪਣੇ ਕੋਲ ਜੇਕਰ ਗੱਲ ਕਰੀਏ ਵੀ ਦੋ ਹੀ ਆ ਹੁਣ ਮੌਕੇ ਤੇ। ਇੱਕ ਤਾਂ ਇਹ ਵਹਿੜ ਆ ਤੇ ਇੱਕ ਮੱਝ ਆ ਆਪਣੇ ਕੋਲ।
ਹਾਂਜੀ। ਇੱਕ ਮੱਝ ਆ। ਹਾਂਜੀ ਹਾਂਜੀ।
ਠੀਕ ਆ ਜੀ। ਤੇ ਜਰਮਨ ਵੀਰੇ, ਸ਼ੁਰੂਆਤ ਇੱਥੋਂ ਕਰ ਲਾ। ਪਹਿਲੇ ਨੰਬਰ ਤੇ ਜਿਹੜੀ ਆਪਣੇ ਕੋਲ ਵਹਿੜ ਆ, ਕਿੰਨਵਾਂ ਸੂਆ, ਕੀ ਵੇਰਵਾ ਇਹਦਾ, ਦਿਨ ਕਿੰਨੇ ਹੋ ਗਏ ਸੂਈ ਨੂੰ?
ਇਹਨੂੰ ਸੂਈ ਨੂੰ ਹੋ ਗਏ ਹੋਣਗੇ 20 ਕੁ ਦਿਨ ਹੋ ਗਏ ਹੋਣਗੇ।
20 ਕੁ ਦਿਨਾਂ ਦਾ ਸਮਾਂ ਹੋ ਗਿਆ।
ਹਾਂਜੀ।
ਮਗਰ ਵੱਛਾ ਆ ਗਿਆ।
ਹਾਂਜੀ, ਮਗਰ ਵੱਛਾ।
ਕਿੰਨੇ ਦੁੱਧ ਤੇ ਚੱਲਣ ਡਈ?
ਇਸ ਵਕਤ 9 ਕਿੱਲੋ ਦੁੱਧ ਹੈਗਾ ਥੱਲੇ।
9 ਕਿੱਲੋ।
ਹਾਂਜੀ।
ਠੀਕ ਆ ਬਈ, 9 ਕਿੱਲੋ ਦੋਸਤੋ ਇਹਦੇ ਥੱਲੇ ਹੁਣ ਇਸ ਵਕਤ ਦੁੱਧ, 20 ਕੁ ਦਿਨਾਂ ਦੀ ਸੂਈ ਆ। ਵੱਛਾ ਮੇਲ ਕਾਫ ਤੁਹਾਨੂੰ ਤਸੱਲੀ ਨਾਲ ਦਿਖਾ ਦਿਆਂਗੇ। ਇਹਦੀ ਕੋਈ ਮਾਰਨਿੰਗ ਜਰਮਨ ਚਵਾਈ ਕਰ ਲਈ ਬਾਈ ਕਿ ਰੋਕੀ ਹਜੇ?
ਨਹੀਂ, ਰੋਕੀ ਹੈ।
ਠੀਕ ਆ ਜੀ। ਸੋ ਚਵਾਈ ਜਿਹੜੀ ਦੋਸਤੋ ਹਜੇ ਹੋਣੀ ਦੀ ਬਾਕੀ ਆ। ਸੋ ਥੋੜਾ ਜਿਹਾ ਲੇਟ ਹੋ ਗਏ ਆਪਾਂ ਵੀ, ਠੀਕ ਆ ਜੀ। ਮਾਰਨਿੰਗ ਵੈਸੇ 8, 8:30, 8 ਵਜੇ ਤੱਕ ਆਪਣਾ ਆਈਡੀਆ ਸੀਗਾ ਆਉਣ ਦਾ, ਅੱਗਾ ਪਿੱਛਾ ਹੋਣ ਦੇ ਕਰਕੇ ਥੋੜਾ ਜਿਹਾ ਸਮਾਂ ਉੱਪਰ ਚੱਲ ਰਿਹਾ, ਠੀਕ ਆ ਜੀ। ਸੋ ਚਵਾਈ ਹੋਣੀ ਹਜੇ ਬਾਕੀ ਆ। ਸੋ 9 ਕਿਲੋ ਦੁੱਧ ਇਸ ਵਹਿੜ ਦੇ ਥੱਲੇ ਹੁਣ ਹਾਜ਼ਰ ਆ ਮੌਕੇ ਤੇ। ਕੋਈ ਭਰਾ ਆਪਣੀ ਚੋ ਕੇ ਤੁਸੀਂ ਤਸੱਲੀ ਕਰ ਸਕਦੇ ਜੇ। ਸੋ ਵਹਿੜ ਦੀ ਲੰਬਾਈ ਵੇਲ ਵੂਲ ਸੋਹਣੀ ਆ, ਠੀਕ ਆ ਜੀ। ਤੇ ਆਹ ਜਿਹੜਾ ਚੱਡੇ ਲੇਵੇ ਤੋਂ ਇੱਕ ਵਾਰੀ ਆਪਾਂ ਤੁਹਾਨੂੰ ਲਾਗਿਓਂ ਦਿਖਾ ਦਈਏ।
ਤੇ ਥੋੜਾ ਜਿਹਾ ਇੱਕ ਦੋ ਬੱਚੇ ਜੇ ਲੱਗੇ ਆ ਮਗਰ, ਠੀਕ ਆ। ਚਾਰੇ ਥਣ ਆ ਵੈਸੇ ਹੱਥੀ ਚਵਾਈ ਵਾਲਾ ਚਾਰੇ ਥਣ ਆ, ਠੀਕ ਆ ਜੀ। ਵੈਸੇ ਕੋਈ ਇੱਕ ਦੋ ਬੱਚੇ ਵੈਸੇ ਪਸ਼ੂ ਫੋਟਾਂ ਛਾਂਗਾਂ ਜੀਆਂ ਕਈ ਵਾਰਾਂ ਵਹਿੜਾਂ ਦੇ ਲੱਗੀਆਂ ਆ ਜਾਂਦੀਆਂ ਨੇ। ਬਾਕੀ ਜਰਮਨ ਬਾਈ ਬੰਗਾ ਰੱਸੀ ਪਾਉਣ ਦੀ ਲੋੜ ਤੇ ਨਹੀਂ
ਆ ਲਾਉਣਾ ਲਾ ਲਓ ਬੰਗਾ ਉਤਰਾ ਭਾਵੇਂ ਨਾ ਲਾਓ, ਸੀਲ।
ਆ? ਠੀਕ ਆ ਜੀ, ਠੀਕ ਆ। ਤੇ ਕੀ ਮੁੱਲ ਕੀ ਡਿਮਾਂਡ ਰਹੂਗੀ ਵੀਰ ਇਸ ਵੈੜ ਦੀ?
ਇਹ 34,000 ਹੀ ਦੇ ਦਾਂਗੇ ਬੈਡ।
34,000 ਦੀ।
ਹਾਂਜੀ
ਰੇਟ ਆਪਾਂ ਉਹੀ ਪਾਏ ਆ, ਪਹਿਲਾਂ ਵੀ ਆਪਾਂ ਉਹੀ ਪਾਏ ਆ ਵੀ ਜਿਹੜੇ ਲੈਣ ਦੇਣ ਵਾਲੇ ਆ, ਵੀ ਚਲੋ ਕਿ ਬਾਕੀ ਮੌਕੇ ਤੇ ਕੋਈ 100-200 ਰੁਪਈਆ ਇੱਧਰ ਉੱਧਰ ਕੋਈ ਛੋਟ ਛੱਪਾ ਰਹਿ ਜਾਏ ਜਿਹੜਾ।
ਹਾਂ ਹਾਂ ਹਾਂਜੀ ਹਾਂਜੀ ਹਾਂਜੀ, ਉਹ ਤੋਂ ਹੋ ਜਾਊਗਾ।
ਠੀਕ ਆ ਵੀਰੇ, 34,000 ਦੀ ਦੋਸਤੋ ਇਹ ਵੈੜ ਤੁਹਾਨੂੰ ਮਿਲ ਜੂਗੀ। ਬੱਚਾ ਤੁਹਾਨੂੰ ਬੱਚਾ ਦਿਖਾ ਦਿੰਦੇ ਇੱਕ ਵਾਰੀ। ਇਹ ਮਗਰ ਦੇ ਮੇਲ ਕਾਫ ਆ। ਸੋ 20 ਕੁ ਦਿਨਾਂ ਦਾ ਬੱਚਾ ਆਈਡੀਆ ਤੁਸੀਂ ਲਾ ਲਿਓ ਜੀ, ਠੀਕ ਆ। ਸੋ ਸੈਕਿੰਡ ਨੰਬਰ ਤੇ ਇੱਕ ਤੁਹਾਨੂੰ ਇੱਕ ਹੋਰ ਕ੍ਰਾਸ ਬਰੀਡ ਦੇ ਵਿੱਚ ਆਪਾਂ ਵੈੜ ਦਿਖਾ ਦਿੰਦੇ ਆ। ਇਹ HF ਦੇ ਵਿੱਚ ਹੀ ਆ, HF ਦੇ ਵਿੱਚ ਕ੍ਰਾਸ ਕੋਈ ਮੰਨ ਲੈ ਵੀਰ। ਇਹ ਵੀਰ ਕਿੰਨਵਾਂ ਸੂਆ ਅੱਗੇ ਸੂਣ ਵਾਲੀ ਆ?
ਇਹ ਪਹਿਲਾਂ।
ਪਲੂਣ ਹੀ ਆ ਬੱਚੀ, ਦੰਦਾਂ 'ਚ ਹੀ ਹੈ।
ਹਾਂਜੀ ਹਾਂਜੀ, ਦੰਦ।
ਮੂੰਹ ਦੰਦੀ ਕਿਵੇਂ ਵੀਰੇ? ਛਿੱਗੀ ਦੇ ਦੰਦ ਪੁੱਟੇ ਆ, ਠੀਕ ਹੈ ਜੀ। ਸੋ ਛਿੱਗੀ ਬੱਚੀ ਹੈ, ਪਲੂਣ, ਪਹਿਲਾ ਸੂਆ ਕਿਸਾਨ ਵੀਰੋ, ਬੱਚੀ ਤਿਆਰੀ ਤੇ ਆ। ਤੇ ਸਮਾਂ ਤਕਰੀਬਨ ਇੱਕ ਆਈਡੀਆ ਤੁਹਾਨੂੰ ਲੱਗ ਹੀ ਜਾਣਾ। ਲਾਏ ਲੋਏ ਪਈ ਆ, ਲੇਵੇ ਦੀ ਬਣਤਰ ਚੰਗੀ ਆ, ਠੀਕ ਹੈ ਜੀ। ਸੋ ਚਾਰੇ ਥਣ ਬਿਲਕੁਲ ਪਤਲੇ ਪੂਣੀਆਂ ਵਰਗੇ ਥਣ ਆ। ਬਾਕੀ ਲੰਬਾਈ ਬੈੜ ਦੀ, ਵਜਨ ਵਜੂਦ ਕਰਮ ਵਾਲੀ ਦਾ ਪੂਰਾ। ਸੋ ਪਲੀ ਪਲੀਤੀ ਆ ਜਿੰਨੀ ਵੀ ਆ, ਠੀਕ ਆ ਜੀ। ਹਜੇ ਵੀ ਜਰਮਨ ਲੈ ਜੇ ਤੇ ਹਫਤਾ 8 ਕੁ ਦਿਨ ਲੈ ਜੂਗੀ, ਹਫਤੇ ਦੇ ਅੰਦਰ ਅੰਦਰ ਵੀ ਆਈ ਖਲੋਤੀ ਹੈ ਵੈਸੇ, ਹਨਾ। ਲਓ ਜੀ। ਸੋ ਦੋਸਤੋ ਹੈ ਠੰਡੀ ਧੀਰੀ ਆ, ਸੀਲ ਸਾਊ ਆ ਕਰਮ ਵਾਲੀ ਤੇ ਹਾਈਟ ਮੀਡੀਅਮ ਦੇ ਵਿੱਚ ਆ, ਬੱਚੀ ਖੂਬਸੂਰਤ ਆ, ਠੀਕ ਆ ਜੀ। ਵਾਧੇ ਵਾਲਾ ਸੌਦਾ, ਨਵਾਂ ਅੰਗ ਆ, ਬਾਕੀ ਤੁਹਾਡੇ ਸਾਹਮਣੇ, ਠੀਕ ਆ ਜੀ। ਮੂੰਹੋਂ ਦੰਦੀ ਛਿੱਗੀ ਆ ਤੇ ਕਨਫਰਮ ਆ, ਮੂੰਹ ਫੜ ਕੇ ਕੋਈ ਆਪਣੀ ਭਰਾ ਕੋਈ ਤਸੱਲੀ ਵੀ ਕਰ ਸਕਦਾ ਤੇ ਬਹੁਤ ਵਧੀਆ ਹੈਗੀ। ਇੱਕ ਵਾਰੀ ਮਾੜੀ ਜਰਮਨ ਭਾਈ ਨੂੰ ਕਰਿਓ ਜੀ ਫੇਸ, ਮੂੰਹ ਇੱਕ ਵਾਰੀ ਦਿਖਾ ਦੇ ਜਾਣਾ। ਲਓ ਵੀ, ਠੀਕ ਆ ਜੀ। ਸੋ ਸਟੇਟ ਪਟਾ ਤੇ ਮੂੰਹ ਮਾ ਫੜਾ ਦਿੰਦੀ
ਆਵੇ ਛਿੱਗੀਆਂ ਦੰਦ ਡਈ ਖੜਨ।
ਆ। ਠੀਕ ਆ ਜੀ।
ਲਓ ਜੀ, ਠੀਕ ਆ ਜੀ। ਸੋ ਛਿੱਗੀ ਵੱਛੀ ਆ, ਬਾਕੀ ਇਹ ਸਟਰਕਚਰ ਆ ਦੋਸਤੋ ਵੈੜ ਦਾ, ਹਜੇ 5-7 ਦਿਨਾਂ ਦੇ ਵਿੱਚ ਹੋਰ ਵੀ ਚੰਗੀ ਬਣ ਜਾਊਗੀ। ਫਾੜੀ ਵਾਲਾ ਚੱਡਾ ਕਰਮ ਵਾਲੀ ਦਾ, ਤੇ ਬਾਕੀ ਥਣ ਥੁਣ ਚਵਾਈਆਂ ਦੇ ਵਿੱਚ ਹੋਰ ਵੀ ਨਿਕਲ ਕੇ ਸਾਹਮਣੇ ਆਊਗਾ। ਪਲੂਣ ਪਹਿਲਾ ਸੂਆ ਵੱਛੀ ਆ। ਤੇ ਜਰਮਨ ਕੀ ਮੁੱਲ ਕੀ ਡਿਮਾਂਡ ਰਹੂਗੀ ਇਸ ਵੱਛੀ ਦੀ?
ਇਹਦਾ 68,000 ਰੁਪਇਆ।
68,000।
ਹਾਂਜੀ।
ਕੋਈ ਲੈਸ ਲੂਸ ਕਰਕੇ ਦੇ ਦਈਏ?
ਉਹ ਮੌਕੇ ਤੇ ਹੋ ਜਾਊਗਾ।
ਮੌਕੇ ਤੇ ਆ।
ਹਾਂਜੀ।
ਠੀਕ ਆ। ਲਓ ਵੀ 68,000 ਦੋਸਤੋ ਲੈਣ ਦੇ ਨਾ, ਸੋ ਕੋਈ ਵੀ ਸੱਜਣ ਆਪਣਾ ਸੌਦਾ ਤੁਸੀਂ ਕਰਦੇ ਹੋ, ਮੌਕੇ ਤੇ ਥੋੜਾ ਬਹੁਤਾ ਜੋ ਗੁੰਜਾਇਸ਼ ਹੈ ਵਿੱਚੋਂ ਉਹ ਕੱਢ ਦਿੱਤੀ ਜਾਊਗੀ, ਠੀਕ ਆ ਜੀ, ਜੋ ਵੀ ਮਾਨਤਾ ਨਾ। ਇੱਕ ਇਧਰ ਤੀਜੇ ਨੰਬਰ ਤੇ ਵੱਛੀ ਆ ਗਈ ਆਪਣੇ ਕੋਲ ਵੀਰ ਜਰਸੀ ਬਰੀਡ ਦੇ ਵਿੱਚ, ਇਹ ਕਿਵੇਂ ਆ ਜਰਮਨ?
ਇਹ ਜੀ 20 ਤਰੀਕ ਨੂੰ ਮਹੀਨਾ ਲੱਗ ਜਾਣਾ ਇਹਨੂੰ।
20 ਇਸੇ ਜੂਨ ਨੂੰ।
ਹਾਂਜੀ।
ਲਓ ਵੀ 20 ਤਰੀਕ ਤੋਂ ਕਿਸਾਨ ਵੀਰੋ ਪੰਜਵਾਂ ਮਹੀਨਾ ਲੱਗ ਜਾਣਾ ਇਸ ਵੈੜ ਨੂੰ, ਠੀਕ ਆ ਜੀ। 4 ਮਹੀਨੇ ਪੂਰੇ ਹੋ ਜਾਣੇ ਆ ਤੇ ਪੰਜਵਾਂ ਮਹੀਨਾ ਲੱਗ ਜਾਣਾ। ਤੇ ਬਾਕੀ ਦੁੱਧੋਂ ਡਰਾਈ ਹੈ ਨਾ। ਸੋ ਅੱਗੇ ਕਿਸਾਨ ਵੀਰੋ ਇਹ ਦੂਜੇ ਸੂਬੇ ਲਈ ਗੱਭਣ ਆ, ਠੀਕ ਆ ਜੀ। ਸੋ ਦੁੱਧੋਂ ਡਰਾਈ ਆ।
ਜਰਸੀ ਹੈ।
ਕਈ ਵਾਰ ਹੁੰਦਾ ਵੀ ਥੋੜਾ ਜਿਹਾ ਪਸ਼ੂ ਲੇਟ ਬਣਦਾ ਸੌਰ ਦਾ, ਠੀਕ ਆ ਜੀ, ਤੇ ਉਸ ਅਕੋਰਡਿੰਗ ਤੁਸੀਂ ਆਈਡੀਆ ਲਾ ਲਿਆ ਜੀ ਵੀ ਦੁੱਧੋਂ ਡਰਾਈ ਆ, ਜਰਸੀ ਵੱਛੀ ਆ। ਬੂਥੀ ਬਾਥੀ ਤੁਹਾਨੂੰ ਦਿਖਾ ਦਿੰਦੇ ਆ, ਦੋਨਾਂ ਅੱਖਾਂ ਦੇ ਵਿੱਚ ਡੂੰਘ ਉਸੇ ਤਰ੍ਹਾਂ ਹੈਗਾ, ਠੀਕ ਆ ਜੀ। ਅੱਖ ਮੋਟੀ ਤੇ ਕੰਨ ਛੋਟਾ, ਬਾਕੀ ਇੱਕ ਰੰਗ ਬਿਲਕੁਲ ਜੈਡ ਬਲੈਕ ਆਹ ਦੇਖੋ ਜੀ, ਠੀਕ ਆ। ਜਰਮਨ ਕੋਈ ਇਹਦਾ ਕੋਈ ਦੁੱਧ ਦਾ ਆਈਡੀਆ ਹੈਗਾ ਸੀਗਾ ਪਹਿਲਾਂ ਨੇ ਕੋਈ ਦੁੱਧ ਚਵਾਇਆ ਜਾਂ ਡਰਾਈ ਹੋਈ ਦਾ ਪਤਾ ਹੋਵੇ ਕਿੰਨਾ ਕੁ ਟਾਈਮ ਹੋ ਗਿਆ ਦੁੱਧੋਂ ਭੱਜੀ ਨੂੰ?
ਦੁੱਧ 15 ਲੀਟਰ ਕੱਢਿਆ ਨੇ ਪਹਿਲੇ ਸੂਏ।
ਅੱਛਾ, ਵੀ ਦੁੱਧੋਂ ਭੱਜੀ ਨੂੰ ਕਿੰਨਾ ਕੁ ਟਾਈਮ ਹੋ ਗਿਆ ਡਰਾਈ ਹੋਈ ਨੂੰ?
ਇਹਨੂੰ ਭੱਜੀ ਨੂੰ ਥੋੜਾ ਟਾਈਮ ਹੀ ਆ ਜੀ।
ਅੱਛਾ ਅੱਛਾ, ਠੀਕ ਆ।
ਹਾਂਜੀ।
ਲਓ ਵੀ ਇਹ ਦੋਸਤੋ 20 ਜੂਨ ਨੂੰ ਇਹਨੂੰ ਪੰਜਵਾਂ ਮਹੀਨਾ ਲੱਗ ਜਾਣਾ। ਪੰਜਵਾਂ ਮਹੀਨਾ ਲੱਗਣਾ ਕਿ ਪੰਜ ਪੂਰੇ ਆ ਜੀ?
ਨਹੀਂ, ਲੱਗ ਜਾਣਾ ਪੰਜਾਂ ਮਹੀਨੇ।
ਪੰਜਵਾਂ ਸਟਾਰਟ ਹੋਣਾ, 4 ਮਹੀਨੇ ਪੂਰੇ ਹੋ ਜਾਣਗੇ।
ਹਾਂਜੀ।
ਠੀਕ ਆ ਵੀਰ। ਲਓ ਵੀ 4 ਮਹੀਨੇ ਜਿਹੜੇ ਦੋਸਤੋ ਕੰਪਲੀਟ ਹੋ ਜਾਣੇ ਆ 20 ਜੂਨ ਨੂੰ, ਠੀਕ ਆ ਜੀ, ਪੰਜਵਾਂ ਲੱਗ ਜਾਣਾ। ਸੋ ਵੱਛੀ ਚੰਗੀ ਆ, ਜਰਸੀ ਨਸਲ ਬਰੀਡ ਦੇ ਵਿੱਚ ਆ। ਬਾਕੀ ਅੱਜ ਜਾਇਜ਼ ਰੇਟ ਦੇ ਵਿੱਚ ਮਿਲ ਜੂਗੀ। ਚਲੋ ਕੋਈ ਭਰਾ ਅੱਗੇ ਕੋਈ 5-4 ਮਹੀਨੇ ਅੱਗੇ ਸਾਂਭਣ ਦੀ ਲੋੜ ਆ ਤੇ ਵੱਛੀ ਚੰਗੀ ਆ, ਠੀਕ ਆ। ਇਹਦਾ ਮੁੱਲ ਅੱਜ ਆਪਾਂ ਕੀ ਕਰਦੇ ਪਏ ਆ ਵੀਰ?
ਇਹਦਾ ਮੁੱਲ 22,000।
22,000।
ਹਾਂਜੀ।
ਠੀਕ ਹੈ ਵੀਰੇ।
ਹਾਂਜੀ।
ਲਓ ਵੀ 22,000 ਦੋਸਤੋ ਇਹਦਾ ਮੁੱਲ ਆ। ਬਾਕੀ ਆਓਗੇ ਤੁਸੀਂ ਮੌਕੇ ਤੇ ਕੋਈ ਚਲੋ ਇੱਧਰ ਉੱਧਰ ਕੋਈ ਰਸਾ ਰੁਸਾ ਛੋੜ ਛੜਾਈ ਹੁੰਦੀ ਆ, ਉਹ ਮੌਕੇ ਤੇ ਹੋ ਜਾਊਗੀ, ਠੀਕ ਆ। ਬਾਕੀ ਵੱਛੀ ਚੰਗੀ ਆ, 22,000 ਦੇ ਵਿੱਚ 4 ਮਹੀਨੇ ਕੰਪਲੀਟ ਆ ਤੇ ਪੰਜਵਾਂ ਸਟਾਰਟ ਆ 20 ਜੂਨ ਤੋਂ। ਇਹ ਤੋਂ ਬਾਅਦ ਇੱਕ ਤੁਹਾਨੂੰ ਆਪਾਂ ਮੱਝ ਦਿਖਾ ਦਿੰਦੇ ਆ, 13 ਕਿਲੋ ਦੁੱਧ ਉਸ ਮੱਝ ਦੇ ਥੱਲੇ ਹੁਣ ਮੌਕੇ ਤੇ ਹਾਜ਼ਰ ਆ। ਤੇ ਮੈਨੂੰ ਤਾਂ ਵੀ ਆਪਣਾ ਵੀਰ ਸੂਈ ਵੀ ਤਕਰੀਬਨ ਕੋਈ 40 ਕੋਈ 45 40 ਕੁ ਦਿਨਾਂ ਦੀ ਆ।
ਹਾਂਜੀ, ਇੰਨੇ ਹੀ ਦੇਣਾ ਸੂਈ ਮੱਝ।
ਆਜੋ ਆਪਾਂ ਦਿਖਾ ਦਈਏ ਵੀਰੇ, ਆਜੋ ਜੀ।
ਹਾਂਜੀ।
ਸੋ ਦੋਸਤੋ, ਵੈਸੇ ਆਪਾਂ ਸਟਾਰਟਿੰਗ ਤੋਂ ਵੀ ਜ਼ਿਕਰ ਕੀਤਾ ਸੀਗਾ ਜਰਮਨ ਵੀਰ ਹੋਣਾ ਦਾ, ਜਿੰਨਾ ਵੀ ਤੁਸੀਂ ਵੇਖੋਗੇ ਮਾਲ ਇੱਧਰਲੇ ਪਾਸੇ ਇੱਕ ਡੇਅਰੀ ਦਾ ਧੰਦਾ ਵੀ ਹੈ, ਖਾਸ ਤੌਰ ਤੇ ਦੁੱਧ ਬਾਦ ਵਾਸਤੇ ਚੰਗੇ ਪਸ਼ੂ ਵੀ ਰੱਖੇ ਆ। ਇਹਨਾਂ ਰੱਖੇ ਹੋਏ ਪਸ਼ੂਆਂ ਦੇ ਵਿੱਚੋਂ ਵੀਰ ਇੱਕ ਘਰੋਂ ਜਿਹੜੀ ਇੱਕ ਮੱਝ ਸੇਲ ਕਰਦਾ ਪਿਆ। ਤਕਰੀਬਨ ਕੋਈ 40 ਦਿਨ, ਕੋਈ 35 ਦਿਨ, 40 ਦਿਨ ਇੱਥੇ ਦਾ ਆਈਡੀਆ ਹੈਗਾ ਵੈਸੇ ਸੂਈ ਨੂੰ। ਮੱਝ ਵੱਡੀ ਆ, ਹਾਈਟ ਕੱਦ ਪੂਰਾ ਵੱਡਾ ਹੈ ਇਸ ਮੱਝ ਦਾ। ਬਾਕੀ ਪੂਰੀ ਆਪਾਂ ਡਿਟੇਲ ਲੈ ਲਾਂਗੇ ਵੀਰ ਤੋਂ। ਅੱਛਾ ਵੀਰੇ, ਮੰਨ ਲਾ ਵੀ ਇਹਨੂੰ ਸੂਈ ਨੂੰ ਦੱਸਿਆ ਵੀ ਕੋਈ 35 40 ਦਿਨ ਦਾ ਸਮਾਂ ਹੋ ਗਿਆ।
ਹਾਂਜੀ, 40 ਕੁ ਦਿਨ ਹੋ ਗਏ ਆ।
ਠੀਕ ਹੈ ਵੀਰੇ।
ਹਾਂਜੀ।
ਤੇ ਮਾਲ ਵੈਸੇ ਜਿੰਨਾ ਵੀ ਆਪਣਾ ਇਧਰੋਂ ਘਰ ਦਾ ਮਾਲ ਹੀ ਰੱਖਿਆ ਹੈਗਾ।
ਹਾਂ, ਇਹ ਇਧਰ ਘਰ ਦਾ ਮਾਲ ਸਾਰਾ।
ਠੀਕ ਆ ਜੀ। ਇਧਰਲੇ ਪਾਸੇ ਦੋਸਤੋ ਘਰ ਦਾ ਮਾਲ ਆ ਤੇ ਇੱਕ ਪਾਸੇ ਵੀਰ ਹੁਣ ਜਿਹੜਾ ਸੇਲ ਪਰਚੇਜ ਦਾ ਕੰਮ ਕਰਦੇ, ਉਧਰਲੇ ਪਾਸੇ ਮਾਲ ਲਿਆਉਂਦੇ ਆ ਜਿਹੜੇ ਰੋਜ਼ ਆਉਂਦੇ ਜਾਂਦੇ ਰਹਿੰਦੇ ਆ, ਠੀਕ ਆ ਜੀ, ਵਪਾਰ ਲੈਣ ਦੇ। ਤੇ ਮੱਝ ਇੱਕ ਵਾਰੀ ਆਪਾਂ ਤੁਹਾਨੂੰ ਤਸੱਲੀ ਨਾਲ ਦਿਖਾ ਰਹੇ ਆ। ਕੱਦ ਹਾਈਟ ਫੁੱਲ ਬੜਾ, ਫੁੱਲ ਵੱਡਾ ਹਾਈਟ ਕੱਦ ਆ, ਲੰਬਾਈ ਵੇਲ ਬੂਲ ਚੰਗੀ ਸਪੈਸ਼ਲ ਆ, ਸਿੰਗਲ ਹੱਡੀ ਦੇ ਵਿੱਚ। ਤੇ ਇਹਦਾ ਜਰਮਨ ਬਾਈ ਕੀ ਇਹਦਾ ਮਤਲਬ ਕੀ ਵੇਰਵਾ, ਸੂਆ ਇਹਦਾ ਕਿੰਨਵਾਂ ਮੈਂ ਇਹਦਾ?
ਇਹਦਾ ਮੈਂ ਦਾ ਦੂਸਰਾ ਸੂਆ।
ਸੂਆ ਦੂਜਾ।
ਹਾਂਜੀ, ਝੋਟੀ ਦਾ।
ਠੀਕ ਆ ਜੀ। ਤੇ 13 ਕਿਲੋ ਹੁਣ ਨੈਟ ਜਿਹੜਾ ਆਪਾਂ ਚਵਾ ਦਾਂਗੇ ਹਨਾ।
ਹਾਂਜੀ, 13 ਕਿੱਲੋ ਦੁੱਧ ਹੈਗਾ ਹੁਣ।
ਲਓ ਵੀ 13 ਕਿਲੋ ਦੁੱਧ ਆ ਦੋਸਤੋ, ਤੇ ਬੱਚਾ ਇਹਦਾ ਕਿਸੇ ਕਾਰਨ ਕਰਕੇ ਐਕਸਪਾਇਰ ਹੋ ਗਿਆ ਸੀਗਾ। ਤੇ ਫਿਲਹਾਲ ਹੁਣ ਮਿਲਦੀ ਕਿਵੇਂ ਆਪਣੇ ਕੋਲ, ਪਹਾੜੇ ਤੇ ਆ? ਲਓ ਵੀ ਇਹ ਪਹਾੜੇ ਤੇ ਮਿਲਦੀ ਆ, ਠੀਕ ਆ ਜੀ, ਚਾੜ ਤੇ ਲੱਗੀ ਆ, ਪਹਾੜੇ ਤੇ ਮਿਲਦੀ ਆ। ਤੇ ਪੂਰੀ ਵੱਡੀ ਹਾਈਟ ਕੱਦ ਦੀ ਮੱਝ ਆ, 13 ਕਿਲੋ ਦੁੱਧ ਇਹਦੇ ਥੱਲੇ ਹੁਣ ਹਾਜ਼ਰ ਆ। ਇੱਕ ਵਾਰੀ ਜਰਮਨ ਬਾਈ ਇੱਕ ਮਾੜਾ ਜਿਹਾ ਇਹਨੂੰ ਤੋੜ ਕੇ ਦਿਖਾ ਦਿਆ ਜੀ। ਸੋ ਬਾਕੀ ਵੇਲ ਬੂਲ ਕਿਸਾਨ ਵੀਰੋ ਸਪੈਸ਼ਲ ਵੱਡੀ ਹਾਈਟ ਕੱਦ ਆ ਇਸ ਝੋਟੀ ਦੀ, ਦੂਜਾ ਸੂਆ ਝੋਟੀ ਆ। ਥਣ ਕਰਮ ਵਾਲੀ ਦਾ ਜਿਵੇਂ ਆਪਾਂ ਗੱਲ ਕਰਦੇ ਬਿਲਕੁਲ ਅਰਲੀਆਂ ਵਰਗੇ ਥਣ ਆ, ਮੁੱਠੀ ਮੁੱਠੀ ਥਣ ਲੱਗਾ, ਗੈਬ ਸਪੇਸ ਵੰਡ ਚੰਗੀ ਆਪਸੀ ਥਣਾਂ ਦੀ। ਤੇ ਬਿਲਕੁਲ ਇੱਕ ਘਰੇਲੂ ਜਿਹੜੇ ਘਰ ਦੇ ਪਸ਼ੂ ਰੱਖੇ ਆ, ਠੀਕ ਆ ਜੀ, ਡੇਅਰੀ ਦਾ ਧੰਦਾ ਵੀ ਹੋਣ ਦਾ ਨਾਲ ਦੀ ਨਾਲ ਹੀ ਜੇਕਰ ਪਸ਼ੂ ਵਪਾਰ ਦਾ ਕਿੱਤਾ ਕਰਦੇ ਆ। ਤੇ ਇੱਕ ਜਿਹੜੀ ਇਹ ਝੋਟੀ ਵੀ ਹੋਣੀ ਸੇਲ ਕਰਨੀ ਚਾਹੁੰਦੇ ਆ, ਜਿਹਦਾ ਆਪਾਂ ਤੁਹਾਨੂੰ ਵੇਰਵਾ ਦੇ ਰਹੇ ਆ। ਸੋ ਚਵਾਈ ਆਪਾਂ ਤੁਹਾਨੂੰ ਨਾਲ ਦੀ ਨਾਲ ਹੀ ਦਿਖਾ ਦਾਂਗੇ ਇਸ ਝੋਟੀ ਦੀ, ਤੇ ਚੋਣ ਚਵਾ ਦੀ ਚੰਗੀ ਹੈ। ਬਾਕੀ ਕੋਈ ਭੂਰ ਛਿੱਟਾ ਕਿਸੇ ਰਕਮ ਦੀ ਚਵਾਈ ਦੇ ਵਿੱਚ ਜੀ। ਚਲੋ ਜੀ, ਠੀਕ ਹੈ। ਇਹਨੂੰ ਜਰਮਲ ਮੈਨੂੰ ਹਿਲਾ ਦਿਓ ਪਰਲੇ ਪਾਸੇ, ਇਹਨੂੰ ਇਧਰੋਂ ਲਾ ਦਿਓ ਜੀ, ਇਧਰੋਂ ਲਾ ਦਿਓ ਪਰਲੇ ਪਰਾਂ ਨੂੰ, ਹਾਂ ਪਰਾਂ ਨੂੰ ਲਾ ਦਿਓ ਜੀ। ਠੀਕ ਹੈ। ਇਹਦੀ ਡਿਮਾਂਡ ਕੀ ਕਰਦਾ ਵੀਰ, ਲੈਣ ਦੇਣ ਕੀ ਰਹੂਗਾ?
ਇਹਦਾ 1.10 ਮੰਗਦੇ ਆ।
1.10।
ਹਾਂਜੀ।
ਬਾਕੀ ਚਲੋ ਝੋਟੀ ਵੱਡੀ ਆ, ਉਹਦੇ 'ਚ ਕੋਈ ਸ਼ੱਕ ਨਹੀਂਗਾ ਹਨਾ।
ਹਾਂਜੀ।
ਤੇ ਦੁੱਧ ਦੋਸਤੋ ਵੀਰਾਂ ਦਾ ਵੀ ਕੋਈ 16 ਲੀਟਰ, 16 17, 16 17 ਲੀਟਰ ਹੀ ਸੀਗਾ, ਹੁਣ 13 ਲੀਟਰ ਆ ਜਿਹੜਾ ਤੁਹਾਨੂੰ ਚਵਾ ਦੇਣਾ ਹੁਣ ਮੌਕੇ ਤੇ, ਠੀਕ ਆ ਜੀ। 1,10,000 ਇਹਦੀ ਕੀਮਤ ਰਹੂਗੀ। ਬਾਕੀ ਝੋਟੀ ਚੰਗੀ ਆ, ਹਾਈਟ ਕੱਦ ਫੁੱਲ ਬੜਾ, ਫੁੱਲ ਵੱਡਾ। ਕੋਈ ਵੀ ਭਰਾ ਆਪਣਾ ਦੂਰੋਂ ਨੇੜਿਓਂ ਆ ਰਿਹਾ, ਠੀਕ ਆ ਜੀ, ਕੱਦ ਹਾਈਟ ਪੂਰਾ ਆਈਡੀਆ ਤੁਸੀਂ ਲਾ ਕੇ ਆਇਓ ਵੀ ਕੋਈ ਛੋਟੀ ਨਹੀਂ ਗੀ, ਠੀਕ ਆ ਜੀ।
ਹਾਂਜੀ।
ਸੋ ਨਾਲ ਦੀ ਨਾਲ ਹੀ ਆਪਾਂ ਕੋਈ ਦੋ ਦੋ ਚਾਰ ਚਾਰ ਧਾਰਾਂ ਮਾਰ ਕੇ ਕੋਈ ਤਸੱਲੀ ਨਾਲ ਤੁਹਾਨੂੰ ਭਰਾ ਕੇ ਵਿਖਾ ਦਿੰਦੇ ਆ। ਆਨਲਾਈਨ ਕੋਈ ਸੌਦਾ ਕਰੂਗਾ, ਠੀਕ ਆ ਜੀ, ਇਸੇ ਤਰ੍ਹਾਂ ਮਗਰਲੀਆਂ ਲੱਤਾਂ ਨੂੰ ਜਿਹੜਾ ਬੰਗਾ ਗਿੱਜੀ ਆ। ਮਾਲ ਜਿੰਨਾ ਵੀ ਹੈ ਬਿਲਕੁਲ ਡੇਅਰੀ ਦੇ ਵਿੱਚ ਇਹ ਸਾਰੀਆਂ ਤਕਰੀਬਨ ਮੱਝਾਂ ਝੋਟੀਆਂ ਜਿਹੜੀਆਂ ਵੀਰਾਂ ਦਾ ਵੀ ਆਪਾਂ ਕਈਆਂ ਮੱਝਾਂ ਝੋਟੀਆਂ ਨੂੰ ਵੰਗਾ ਰਸੀ ਜਿਹੜਾ ਗਜਾਇਆ ਮਗਰਲੀਆਂ ਲੱਤਾਂ ਨੂੰ। ਆਹ ਦੇਖੋ ਜੀ। ਠੀਕ ਆ। ਅੱਛਾ ਜਰਮਲ ਬਾਈ, ਇੱਕ ਨੰਬਰ ਆਪਣੇ ਕੰਟੈਕਟ ਕਰ ਦਿਓ ਸਾਂਝੇ।
98776 27547।
ਠੀਕ ਹੈ ਵੀਰੇ।
ਹਾਂਜੀ।
ਲਓ ਵੀ ਕਿਸਾਨ ਵੀਰੋ, ਇਹ ਨੰਬਰ ਵੀਰ ਜਰਮਲ ਬਾਈ ਦੇ ਬਿਲਕੁਲ ਸਕਰੀਨ ਦੇ ਉੱਪਰ ਚੱਲਣ ਡਏ ਆ, ਨੰਬਰਾਂ ਤੇ ਕਾਲ ਕਰਕੇ ਕਰੋ ਗੱਲਬਾਤ। ਅੱਜ ਫਿਲਹਾਲ ਇਸ ਵੀਡੀਓ ਦੇ ਵਿੱਚ ਚਾਰ ਹੀ ਨਗ ਆਪਾਂ ਤੁਹਾਨੂੰ ਦਿਖਾਉਣੇ ਸੀ। ਸੋ ਚਵਾਈ ਤੁਹਾਨੂੰ ਦਿਖਾਤੀ ਆ ਜਿਹੜੇ ਐਨੀਮਲ ਸੂਏ ਸਵਾਏ ਆ। ਸੋ ਗੱਭਣ ਪਸ਼ੂ ਆਪਣਾ ਬਿਲਕੁਲ ਤਿੱਪ ਕੇ ਮੇਰਾ ਭਰਾ ਤਸੱਲੀ ਕਰ ਲਿਓ, ਜਾਇਜ਼ ਰੇਟਾਂ ਦੇ ਉੱਤੇ ਪਸ਼ੂ ਆ। ਸੋ ਅੱਜ ਫਿਲਹਾਲ ਇਸ ਵੀਡੀਓ ਵਿੱਚ ਇੰਨਾ ਸੀ, ਮਿਲਦੇ ਆ ਇੱਕ ਨਵੀਂ ਅਪਡੇਟ ਨਾਲ। ਸਾਰੇ ਵੀਰਾਂ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।